Come si pronuncia la lettera Z? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਇਸੇ ਰਿਲੇਟਡ ਹੋਣ ਜਾ ਰਹੀ ਹੈ ਕਿ ਅਸੀਂ ਲੈਟਰ ਜ਼ੈਤਾ ਯਾਨੀ ਕਿ ਜ਼ੈਡ ਨੂੰ ਅਸੀਂ ਕਿਸ ਤਰੀਕੇ ਨਾਲ ਪੜ੍ਹ ਸਕਦੇ ਹਾਂ। ਜੇ ਤੁਸੀਂ ਇਸ ਨੂੰ ਚੰਗੇ ਤਰੀਕੇ ਨਾਲ ਸਮਝਣਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਜੇ ਤੁਹਾਨੂੰ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਅੱਜ ਦੀ ਵੀਡੀਓ ਕਰਦੇ ਹਾਂ ਜੀ start. Ragazzi, leggete queste frasi con me. Questa è la stazione. Questa è la stazione. ਇਹ ਸਟੇਸ਼ਨ ਹੈ। Stazione ਕਹਿਣ ਦੀ ਬਜਾਏ ਮੈਂ ਇਸ ਨੂੰ stazione ਕਿਉਂ ਪੜ੍ਹਿਆ? ਜੇ ਤੁਸੀਂ ਇਹ ਜਾਣਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ, ਸਾਰੇ ਰੂਲ ਰੈਗੂਲੇਸ਼ਨ ਸਮਝਾਵਾਂਗੀ। ਜੇ ਵੀਡੀਓ ਪਸੰਦ ਆਵੇ ਤਾਂ ਲਾਈਕ ਜ਼ਰੂਰ ਕਰ ਦਿਓ। ਨੈਕਸਟ ਸੈਂਟੈਂਸ ਦੇਖਦੇ ਹਾਂ ਜੀ। Quella è una zanzara. Quella è una zanzara. ਉਹ ਮੱਛਰ ਹੈ। Zanzara ਦਾ ਮਤਲਬ ਹੁੰਦਾ ਹੈ ਮੱਛਰ। ਇਸ ਫਰਾਜ਼ੇ ਵਿੱਚ ਤੁਸੀਂ ਦੇਖਿਆ ਹੋਵੇਗਾ ਕਿ ਮੈਂ ਜ਼ੈਤਾ ਦੀ ਆਵਾਜ਼ ਆ ਜਿਹੜੀ ਉਹ ਪੰਜਾਬੀ ਦੇ ਜੱਜੇ ਵਾਂਗ ਕੱਢੀ ਹੈ। ਨੈਕਸਟ ਦੇਖਦੇ ਹਾਂ। C'è una eccezione. C'è una eccezione. Eccezione ਦਾ ਮਤਲਬ ਹੁੰਦਾ ਐਕਸੈਪਸ਼ਨ, ਕੋਈ ਐਕਸੈਪਸ਼ਨ ਹੋਣਾ। ਮਤਲਬ ਜਿੱਦਾਂ ਇੱਥੇ ਮੈਂ ਇੱਕ ਫੋਟੋ ਦਿਖਾਈ ਆ, ਐਕਸੈਪਟ ਬਾਈਸਾਈਕਲ ਲਿਖਿਆ ਕਿ ਸਾਈਕਲਸ ਨੂੰ ਛੱਡ ਕੇ ਇਹ ਹੋਰ ਕੋਈ ਨਹੀਂ ਜਾ ਸਕਦਾ ਇਸ ਰਸਤੇ 'ਤੇ, ਠੀਕ ਹੈ ਜੀ। ਹੁਣ ਇਹ ਸ਼ਬਦ ਦੇ ਵਿੱਚ ਮੈਂ ਜ਼ੈਤਾ ਨੂੰ ਸੱਸੇ ਦੀ ਆਵਾਜ਼ ਦੇ ਨਾਲ ਪ੍ਰਨਾਊਂਸ ਕੀਤਾ ਹੈ, ਠੀਕ ਹੈ ਜੀ। ਨੈਕਸਟ ਦੇਖਦੇ ਹਾਂ। Mi piace zenzero. Mi piace zenzero. ਮੈਨੂੰ ਅਦਰਕ ਪਸੰਦ ਹੈ। Zenzero ਦਾ ਮਤਲਬ ਹੁੰਦਾ ਅਦਰਕ। ਤੁਸੀਂ ਇਸ ਫਰਾਜ਼ੇ ਵਿੱਚ ਦੇਖਿਆ ਹੋਵੇਗਾ ਕਿ ਮੈਂ ਜ਼ੈਤਾ ਦੀ ਆਵਾਜ਼ ਜੱਜੇ ਦੀ ਕੱਢੀ ਆ, ਕਿਸੇ ਸੈਂਟੈਂਸ ਦੇ ਵਿੱਚ ਮੈਂ ਸੱਸੇ ਦੀ ਆਵਾਜ਼ ਦਿੱਤੀ ਆ, ਕਿਸੇ ਸੈਂਟੈਂਸ ਦੇ ਵਿੱਚ ਮੈਂ ਜੱਜੇ ਦੀ ਆਵਾਜ਼ ਦਿੱਤੀ ਆ। ਇਹ ਕਿਉਂ ਹੁੰਦਾ ਹੈ, ਕਿਵੇਂ ਪਤਾ ਲੱਗੇਗਾ ਸਾਨੂੰ? Come sappiamo la pronuncia? ਸਾਨੂੰ ਕਿੱਦਾਂ ਪਤਾ ਲੱਗੇਗਾ ਕਿ ਕਦੋਂ ਅਸੀਂ ਸੱਸੇ ਦੀ ਆਵਾਜ਼ ਦੇਣੀ ਆ, ਕਦੋਂ ਅਸੀਂ ਜੱਜੇ ਦੀ ਆਵਾਜ਼ ਦੇਣੀ ਆ? Allora, vediamo le regole. La lettera Z può essere sonora Z oppure sorda T S. ਕਹਿਣ ਦਾ ਭਾਵ ਜਿਹੜਾ ਲੈਟਰ Z ਹੈ ਉਹ ਹੋ ਸਕਦਾ ਹੈ sonora, ਉਦੋਂ ਉਹਦੀ ਆਵਾਜ਼ ਹੋਏਗੀ ਜੱਜੇ ਦੀ, ਤੇ ਉਹ ਹੋ ਸਕਦਾ ਹੈ sorda, ਕਹਿਣ ਦਾ ਭਾਵ ਬੋਲਾ, ਉਦੋਂ ਉਹਦੀ ਆਵਾਜ਼ ਹੋਏਗੀ ਸੱਸੇ ਦੀ। ਲੈਟਰ ਜਿਹੜਾ ਜ਼ੈਤਾ ਹੈ ਉਹ ਸਨੋਰਾ ਉਦੋਂ ਹੁੰਦਾ ਹੈ ਜਦੋਂ ਉਹਦੀ ਐਗਜ਼ੈਕਟ ਸਾਊਂਡ ਸਾਨੂੰ ਸੁਣਦੀ ਆ, ਕਹਿਣ ਦਾ ਭਾਵ ਜੱਜੇ ਦੀ ਸਾਊਂਡ ਹੀ ਸਾਨੂੰ ਸੁਣੇਗੀ ਜਾਂ ਅਸੀਂ ਕੱਢਾਂਗੇ। ਸੋਰਦਾ ਉਹ ਉਦੋਂ ਹੁੰਦਾ ਹੈ ਜਦੋਂ ਉਹਦੀ ਐਗਜ਼ੈਕਟ ਸਾਊਂਡ ਜਿਹੜੀ ਕਿ ਹੁੰਦੀ ਆ ਜੱਜੇ ਦੀ, ਉਹ ਨਾ ਨਿਕਲ ਕੇ ਉਹ ਸਾਇਲੈਂਟ ਹੋ ਜਾਂਦੀ ਹੈ ਅਤੇ ਉੱਥੇ ਉਹ ਸਾਊਂਡ ਜੱਜੇ ਦੀ ਨਾ ਨਿਕਲ ਕੇ ਸੱਸੇ ਦੀ ਨਿਕਲਦੀ ਆ, ਉਦੋਂ ਲੈਟਰ ਜ਼ੈਤਾ ਕੀ ਹੁੰਦਾ ਹੈ? Sorda।
ਜਿਵੇਂ ਕਿ ਇੱਥੇ ਦਿਖਾਇਆ ਮੈਂ, sonora is equal to ਜੱਜਾ, sorda is equal to ਸੱਸਾ। ਮਤਲਬ ਕਈ ਵਾਰੀ ਸੱਸੇ ਦੀ ਆਵਾਜ਼ ਆਏਗੀ, ਕਈ ਵਾਰੀ ਜੱਜੇ ਦੀ ਆਵਾਜ਼ ਅਸੀਂ ਕੱਢਾਂਗੇ। ਹੁਣ ਇਹ ਕਦੋਂ ਸੱਸੇ ਦੀ ਆਉਣੀ ਆ ਤੇ ਕਦੋਂ ਜੱਜੇ ਦੀ ਆਉਣੀ ਆ, ਉਹ ਵਾਲੇ ਰੂਲ ਰੈਗੂਲੇਸ਼ਨਸ ਦੇਖ ਲੈਂਦੇ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦੇਣਾ। ਹੁਣ ਦੇਖਦੇ ਹਾਂ ਇਹਦੇ regole। È sonora quando è tra due vocali, ਮਤਲਬ ਜਿਹੜਾ ਲੈਟਰ ਜ਼ੈਤਾ ਆ ਉਹ ਸਨੋਰਾ ਹੁੰਦਾ ਹੈ, ਭਾਵ ਉਹਦੀ ਆਵਾਜ਼ ਅਸੀਂ ਜੱਜੇ ਦੀ ਕੱਢਾਂਗੇ ਜਦੋਂ ਉਹ ਦੋ ਵੋਵਲਸ ਦੇ ਵਿਚਕਾਰ ਮਿਲੇਗਾ। ਵੋਕਾਲੀ ਕੀ ਹੁੰਦੇ ਆ? ਆ, ਐ, ਈ, ਓ, ਊ। Ad esempio azoto, ozono। ਹੁਣ ਇੱਥੇ ਜਿਹੜਾ ਲੈਟਰ ਜ਼ੈਤਾ ਹੈ ਉਹ ਆ ਤੇ ਓ ਦੇ ਵਿਚਕਾਰ ਆ ਰਿਹਾ ਫਸਟ ਐਗਜ਼ਾਮਪਲ ਦੇ ਵਿੱਚ। ਸੈਕਿੰਡ ਐਗਜ਼ਾਮਪਲ ਦੇ ਵਿੱਚ ਉਹ ਦੋ ਓ ਦੇ ਵਿਚਕਾਰ ਆ ਰਿਹਾ, ਤਾਂ ਇੱਥੇ ਅਸੀਂ ਇਹਦੀ ਆਵਾਜ਼ ਆ ਜਿਹੜੀ ਉਹ ਜੱਜੇ ਦੀ ਕੱਢਾਂਗੇ। Azoto ਦਾ ਮਤਲਬ ਹੁੰਦਾ ਨਾਈਟ੍ਰੋਜਨ ਗੈਸ, ozono ਦਾ ਮਤਲਬ ਹੁੰਦਾ ozono ਦਾ ਮਤਲਬ ਹੁੰਦਾ ਓਜ਼ੋਨ ਪਰਤ, ਜਿਹੜੀ ਕਿ ਧਰਤੀ ਦੇ ਆਲੇ ਦੁਆਲੇ ਹੁੰਦੀ ਹੈ। Regola seconda, quando è all'inizio di una parola, ਕਹਿਣ ਦਾ ਭਾਵ ਜਦੋਂ ਜ਼ੈਤਾ ਹੈ ਜਿਹੜਾ ਤੁਹਾਨੂੰ ਕਿਸੇ parola ਦੇ ਸਟਾਰਟਿੰਗ ਦੇ ਵਿੱਚ ਮਿਲਦਾ ਆ, ਉਦੋਂ ਵੀ ਤੁਸੀਂ ਆਵਾਜ਼ ਜੱਜੇ ਦੀ ਕੱਢੋਗੇ। Per esempio zanzara, zenzero, zuppa। Zanzara ਮਤਲਬ ਮੱਛਰ, zenzero ਮਤਲਬ ਅਦਰਕ, zuppa ਮਤਲਬ ਸੂਪ। ਜਿਵੇਂ ਕਿ ਤੁਸੀਂ ਦੇਖਿਆ ਕਿ ਦੋ ਕੰਡੀਸ਼ਨਸ ਦੇ ਵਿੱਚ ਅਸੀਂ ਇਹਦੀ ਜ਼ੱਜੇ ਦੀ ਸਾਊਂਡ ਕੱਢਣੀ ਆ, ਜਦੋਂ ਇਹ ਦੋ ਵੋਵਲਸ ਦੇ ਵਿਚਕਾਰ ਹੋਵੇ ਜਾਂ ਫਿਰ ਜਦੋਂ ਕਿਸੇ ਸ਼ਬਦ ਦੇ ਸਟਾਰਟਿੰਗ ਦੇ ਵਿੱਚ ਆਵੇ। ਤੇ altrimenti è sorda, other cases ਦੇ ਵਿੱਚ ਇਹਦੀ ਆਵਾਜ਼ ਨਹੀਂ ਆਉਂਦੀ। Sorda ਮਤਲਬ ਕਿਉਂ ਹੋ ਜਾਂਦਾ sorda? ਕਿਉਂਕਿ ਇਹਦੀ ਆਵਾਜ਼ ਜੱਜੇ ਦੀ ਨਹੀਂ ਆਉਂਦੀ, ਸੱਸੇ ਦੀ ਆਉਂਦੀ ਆ, ਤਾਂ ਕਰਕੇ ਅਸੀਂ ਇਹਨੂੰ sorda ਕਹਿੰਦੇ ਆ। Ad esempio speranza। Speranza ਦਾ ਮਤਲਬ ਹੁੰਦਾ ਉਮੀਦ। ਇੱਥੇ speranza ਪੜ੍ਹਿਆ ਮੈਂ, ਇਹਨੂੰ speranza ਨਹੀਂ ਪੜ੍ਹਿਆ। Silenzio ਚੁੱਪ, pezzo ਟੁਕੜਾ, ਮਤਲਬ peggio ਨਹੀਂ ਕਿਹਾ ਤੇ silenzio ਨਹੀਂ ਕਿਹਾ। ਇੱਥੇ ਜ਼ੈਤਾ ਹੈ ਜਿਹੜਾ ਉਹ sorda ਹੈ, ਉਹਦੀ ਐਗਜ਼ੈਕਟ ਸਾਊਂਡ ਨਹੀਂ ਨਿਕਲੇਗੀ। ਇੱਥੇ ਇਹਦੀ ਸਾਊਂਡ ਆ ਜਿਹੜੀ ਉਹ ਸੱਸੇ ਦੀ ਆਵੇਗੀ। ਉਮੀਦ ਕਰਦੀ ਹਾਂ ਤੁਹਾਨੂੰ ਡਿਫਰੈਂਸ ਸਮਝ ਆ ਰਿਹਾ ਹੋਵੇਗਾ। ਨੈਕਸਟ ਦੇਖਦੇ ਹਾਂ। Inoltre è sorda, ਇਹ ਉਦੋਂ ਵੀ sorda ਹੁੰਦਾ, ਮਤਲਬ ਉਦੋਂ ਵੀ ਅਸੀਂ ਜੱਜੇ ਦੀ ਸਾਊਂਡ ਨਹੀਂ ਕੱਢਣੀ ਜਦੋਂ anche quando è seguita dalla vocale i seguita da un'altra vocale। ਕਹਿਣ ਦਾ ਭਾਵ ਜਦੋਂ ਜ਼ੈਤਾ ਤੋਂ ਬਾਅਦ ਈ ਆ ਜਾਵੇ, ਯਾਨੀ ਕਿ ਇੰਗਲਿਸ਼ ਦੀ ਆਈ ਆ ਜਾਵੇ, ਤੇ ਆਈ ਦੇ ਨਾਲ ਜਿਹੜਾ ਲੈਟਰ ਹੋਵੇ ਉਹ ਵੀ ਵੋਕਾਲੇ ਹੋਵੇ, ਯਾਨੀ ਕਿ ਆ, ਐ, ਈ, ਔ, ਊ ਦੇ ਵਿੱਚੋਂ ਹੋਵੇ, ਤਾਂ ਵੀ ਇਹਦੀ ਜਿਹੜੀ ਸਾਊਂਡ ਆ ਉਹ ਅਸੀਂ sorda ਕਰ ਦੇਣੀ ਆ। ਕਹਿਣ ਦਾ ਭਾਵ ਜੱਜੇ ਦੀ ਨਹੀਂ ਕੱਢਣੀ, sorda ਮਤਲਬ ਅਸੀਂ ਸੱਸੇ ਦੀ ਸਾਊਂਡ ਦੇਣੀ ਆ। ਜੱਜੇ ਦੀ ਸਾਊਂਡ ਅਸੀਂ ਉਦੋਂ ਹੀ ਦੇਣੀ ਆ ਜਦੋਂ ਇਹ ਦੋ ਵੋਕਾਲੀ ਦੇ ਵਿਚਕਾਰ ਆਵੇ ਜਾਂ ਕਿਸੇ ਅਲਫਾਬੈਟ, ਸੌਰੀ, ਕਿਸੇ ਪਾਰੋਲੇ ਦੇ ਸਟਾਰਟਿੰਗ ਦੇ ਵਿੱਚ ਆਵੇ। ਹੁਣ ਦੇਖੋ ਇਹਦੀ ਐਗਜ਼ਾਮਪਲ, ਪੁਲੀਸੀਆ। ਪੁਲੀਜੀਆ ਨਹੀਂ ਕਹਿਣਾ ਇਹਨੂੰ, ਪੁਲੀਸੀਆ, ਕਿਉਂਕਿ ਜ਼ੈਤਾ ਤੋਂ ਬਾਅਦ ਈ ਆ ਰਹੀ ਹੈ ਤੇ ਨਾਲ ਇੱਕ ਵੋਵਲ ਆ ਰਿਹਾ ਹੈ। ਦੂਜੀ ਐਗਜ਼ਾਮਪਲ ਦੇਖੋ, ਅਜੈਂਸੀਆ, ਅਜੈਂਸੀਆ। ਥਰਡ ਐਗਜ਼ਾਮਪਲ ਦੇਖੋ, ਅਮੀਚੀਸੀਆ। ਅਮੀਚੀਸੀਆ ਮਤਲਬ ਦੋਸਤੀ। ਇੱਥੇ ਕੀ ਆ, ਜਿਹੜਾ ਜ਼ੈਤਾ ਹੈ ਉਹਦੇ ਬਾਅਦ ਈ ਆ ਰਹੀ ਹੈ ਅਤੇ ਨਾਲ ਹੀ ਉਹਦੇ ਇੱਕ ਹੋਰ ਵੋਕਾਲੇ ਆ ਰਿਹਾ, ਇਸ ਕਰਕੇ ਅਸੀਂ ਇਹਦੀ ਸਾਊਂਡ ਆ ਜਿਹੜੀ sorda ਕਰ ਦੇਣੀ ਆ। ਅਸੀਂ ਇਹਦੀ ਸਾਊਂਡ ਜੱਜੇ ਦੀ ਨਹੀਂ ਕੱਢਣੀ, ਫਿਰ ਸੱਸੇ ਦੀ ਕੱਢਾਂਗੇ। ਉਮੀਦ ਕਰਦੀ ਹਾਂ ਤੁਹਾਨੂੰ ਇਹ ਰੈਗੋਲੇ ਸਮਝ ਆਏ ਹੋਣੇ ਆ, ਅਤੇ ਜੇ ਤੁਹਾਨੂੰ ਸਮਝ ਆਏ ਆ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਅਤੇ ਹੁਣ ਵਾਰੀ ਤੁਹਾਡੀ ਆ। ਇਹ ਦੋ ਸ਼ਬਦ ਲਿਖੇ ਨੇ ਮੈਂ, ਸੈਂਸਾ ਅਤੇ ਫਾਸੋਲੇਤੋ। ਇਹ ਕੀ ਆ? ਇਹਦੇ ਵਿੱਚ ਜ਼ਿਆਦਾ ਤੁਸੀਂ ਦੱਸਣਾ ਕਿ sorda ਆ ਜਾਂ sonora ਹੈ ਦੋਨੇ ਐਗਜ਼ਾਮਪਲਸ ਦੇ ਵਿੱਚ। ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਮੇਰੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ। ਜੇ ਤੁਹਾਨੂੰ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸ਼ੇਅਰ ਵੀ ਕਰ ਦੇਣਾ। ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ, ਕਿਉਂਕਿ ਹਫਤੇ ਵਿੱਚ ਤਿੰਨ ਦਿਨ ਵੀਡੀਓਜ਼ ਮੈਂ ਅਪਲੋਡ ਕਰਦੀ ਹਾਂ ਬੋਲੀ ਰਿਲੇਟਡ ਰੈਂਡਮ ਟੋਪਿਕਸ ਦੇ ਉੱਤੇ, ਅਤੇ ਤਿੰਨ ਦਿਨ ਅਸੀਂ ਲਾਈਵ ਕਰਦੇ ਹਾਂ ਜਿੱਥੇ ਤੁਸੀਂ ਬੋਲੀ ਫ੍ਰੀ ਆਫ ਕੋਸਟ ਸਿੱਖ ਸਕਦੇ ਹੋ। ਅਤੇ ਮਿਲਦੇ ਹਾਂ ਜੀ ਅਸੀਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।